ਲਓ ਜੀ, ਅੱਜ ਪੈ ਗਿਆ ਮੀਂਹ, ਅਸੀਂ ਬਣਾ ਰਹੇ ਹਾਂ ਬਤਾਊਆਂ ਦੇ pakode। ਆਹ ਅਸੀਂ ਬੇਸਣ ਨੂੰ 10 ਮਿੰਟ ਪਾਣੀ 'ਚ ਭਿਉਂ ਕੇ ਰੱਖਤਾ। 10-15 ਮਿੰਟ ਬੇਸਣ ਬਿਲਕੁਲ ਸੋਫਟ ਹੋ ਗਿਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਨਮਕ। ਨਮਕ ਪਾਤਾ। ਨਮਕ ਮਿਰਚ ਤੁਸੀਂ ਸਵਾਦ ਅਨੁਸਾਰ ਪਾ ਲਿਓ। ਹੁਣ ਅਸੀਂ ਦੂਜੇ ਮਸਾਲੇ ਪਾਵਾਂਗੇ, ਅਜਵਾਇਣ ਤੇ ਜੀਰਾ। ਅਜਵਾਇਣ ਤੇ ਜੀਰਾ ਪਾ ਰਹੇ ਹਾਂ। ਮਸਾਲੇ ਤੁਸੀਂ ਜਿਹੜੇ ਮਰਜ਼ੀ ਪਾ ਲਓ, ਹੈ ਨਾ, ਗਰਮ ਮਸਾਲਾ ਵੀ ਪਾ ਸਕਦੇ ਹੋ, ਤੇ ਨਮਕ ਮਿਰਚ ਸਵਾਦ ਅਨੁਸਾਰ। ਆਹ ਅਸੀਂ ਬਤਾਊਂ ਤੇ ਪਿਆਜ਼ ਧੋ ਕੇ ਪਾਣੀ 'ਚ ਡੋਬੇ ਹੋਏ ਨੇ, ਬਤਾਊਂ ਕਾਲੇ ਹੋ ਜਾਂਦੇ ਤਾਂ ਕਰਕੇ। ਪਿਆਜ਼ ਕੱਟ ਲਏ ਬਰੀਕ ਬਰੀਕ। ਬਤਾਊਂ ਦੇਖੋ ਇਸ ਤਰ੍ਹਾਂ ਦੇ ਕੱਟਣੇ ਆ, ਗੋਲ ਚੱਕਰ, ਬਰੀਕ ਬਰੀਕ। ਆਹ ਅਸੀਂ ਲਿਆ ਅੰਬਚੂਰ ਪਾਊਡਰ, ਇਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ, ਖੱਟਾ ਮਿੱਠਾ ਜਿਹਾ। ਇਹ ਵੀ ਵਿੱਚ ਪਾ ਦਾਂਗੇ। ਇਹ ਅਸੀਂ ਤਕਰੀਬਨ ਅੱਧਾ ਕੁ ਚਮਚਾ ਪਾਵਾਂਗੇ। ਆਹ ਥੋੜ੍ਹਾ ਜਿਹਾ ਪਿਆ ਗਾ, ਥੋੜ੍ਹਾ ਜਿਹਾ ਮੈਂ ਹੋਰ ਪਾ ਦਿੰਦੀ ਹਾਂ, ਥੋੜ੍ਹਾ ਗਾ ਇਹ। ਥੋੜ੍ਹਾ ਜਿਹਾ ਅੰਬਚੂਰ ਪਾਊਡਰ ਹੋਰ ਪਾ ਦਿੰਦੀ ਹਾਂ। ਲਓ ਜੀ, ਪਾਤਾ ਇਹਦੇ 'ਚ। ਤਕਰੀਬਨ ਅੱਧਾ ਕੁ ਚਮਚਾ ਲੈ ਲਿਓ ਛੋਟਾ। ਤੇ ਆਹ ਜਿਹੜੇ ਅਸੀਂ ਬਤਾਊਂ ਕੱਟੇ ਨੇ ਬਰੀਕ ਬਰੀਕ, ਹੈ ਨਾ, ਗੋਲ ਗੋਲ, ਇਹਨਾਂ ਨੂੰ ਵਿੱਚ ਪਾ ਦਾਂਗੇ, ਪਾਣੀ ਚੋਂ ਕੱਢ ਦਾਂਗੇ, ਪਿਆਜ਼ ਪਾ ਦਾਂਗੇ ਤੇ ਬਤਾਊਂ ਪਾ ਦਾਂਗੇ ਇਹਦੇ 'ਚ। ਤੇ ਪਾਣੀ ਕੱਢ ਦਿਓ ਇਹਨਾਂ ਦਾ, ਨਹੀਂ ਤਾਂ ਫਿਰ ਬੇਸਣ ਬਾਹਲਾ ਪਤਲਾ ਹੋ ਜਾਣਾ। ਇੱਕ ਅਸੀਂ ਵੱਡੇ ਸਾਈਜ਼ ਦਾ ਟਮਾਟਰ ਲਿਆ। ਟਮਾਟਰ ਅਸੀਂ ਪੱਕਿਆ ਹੋਇਆ ਲੈਣਾ ਗਾ, ਲਾਲ ਲਾਲ, ਤੇ ਟਮਾਟਰ ਨਾਲ ਬਹੁਤ ਸਵਾਦ ਲੱਗਦੇ ਨੇ pakode। ਲਓ ਜੀ, ਸਾਰੀਆਂ ਚੀਜ਼ਾਂ ਨੂੰ ਹੁਣ ਅਸੀਂ ਕਰ ਦੇਣਾ ਮਿਕਸ। ਤੇ ਇੱਧਰ ਸਾਡਾ ਮਿਕਸ ਹੋ ਗਿਆ ਸਾਰਾ ਕੁਛ, ਆਹ ਦੇਖੋ ਇਸ ਤਰ੍ਹਾਂ ਹੋ ਗਿਆ। ਤੇ ਉੱਧਰ ਸਾਡਾ ਤੇਲ ਹੋ ਗਿਆ ਗਰਮ, ਸਰ੍ਹੋਂ ਦੇ ਤੇਲ 'ਚ ਬਣਾ ਰਹੇ ਹਾਂ। ਤੇ ਪਹਿਲਾਂ ਅਸੀਂ ਬਤਾਊਆਂ ਦੇ ਬਣਾਵਾਂਗੇ pakode, ਮਗਰੋਂ ਫਿਰ ਅਸੀਂ ਪਿਆਜ਼ ਤੇ ਟਮਾਟਰ ਵਾਲੇ pakode ਬਣਾਵਾਂਗੇ। ਤੇ ਪਹਿਲਾਂ ਅਸੀਂ ਬਤਾਊਂ ਪਾ ਦਾਂਗੇ। ਤੇ ਜੇ ਤੁਸੀਂ ਸਾਡੇ YouTube channel 'ਤੇ ਪਹਿਲੀ ਵਾਰ ਆਏ ਹੋ, ਲਾਈਕ ਕਰਿਓ ਤੇ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੇਲ ਸਾਡਾ ਹੋ ਗਿਆ ਗਰਮ। ਤੇ ਲਓ ਜੀ, ਆਹ ਅਸੀਂ ਬਤਾਊਂ ਵਾਲੇ pakode ਪਾਤੇ, ਬੈਂਗਣ ਵਾਲੇ pakode। ਇਹ ਪਹਿਲਾਂ ਬਣਾ ਲੈਂਦੇ ਹਾਂ, ਮਗਰੋਂ ਫਿਰ ਮਿਕਸਚਰ ਦੂਸਰੇ ਪਿਆਜ਼ ਵਾਲੇ। ਤੇ ਆਹ ਦੇਖੋ, ਬਤਾਊਂ ਵਾਲੇ pakode ਹੋ ਗਏ ਤਿਆਰ। ਇਹ ਅਸੀਂ ਦੋ ਜਣਿਆਂ ਵਾਸਤੇ ਬਣਾ ਰਹੇ ਹਾਂ pakode, ਸਾਡੀ ਫੈਮਿਲੀ 'ਚ ਅੱਜ ਦੋ ਜਣੇ ਹੀ ਨੇ, ਤਾਂ ਕਰਕੇ ਅਸੀਂ ਥੋੜ੍ਹੇ ਬਣਾ ਰਹੇ ਹਾਂ। ਓਕੇ ਜੀ, ਬਾਏ।